ਸਭ ਪੰਥ, ਸੰਗਤ ਨੂੰ ਪੰਥ ਆਖਿਆ ਉਸ ਵੇਲੇ। ਪਰ ਜਿਸ ਵੇਲੇ ਕਲਗੀਧਰ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਤਿਨਾਂ ਨੇ ਖਾਲਸੇ ਪੰਥ ਦੀ ਵਿਸਾਖੀ ਵਾਲੇ ਦਿਨ ਸਿਰਜਣਾ ਕੀਤੀ। ਪੰਜ ਪਿਆਰੇ ਜਿਹੜੇ ਹਨ, ਮਹਾਰਾਜ ਨੇ ਉਹਨਾਂ ਨੂੰ ਅੰਮ੍ਰਿਤ ਛਕਾਇਆ, ਫਿਰ ਉਹਨਾਂ ਤੋਂ ਅੰਮ੍ਰਿਤ ਦੀ ਦਾਤ ਆਪ ਪ੍ਰਾਪਤ ਕੀਤੀ। ਜਿਸ ਵੇਲੇ ਪੰਜ ਸਿੰਘ ਮਹਾਰਾਜ ਨੇ ਤਿਆਰ ਕੀਤੇ, ਉਹਨਾਂ ਤੋਂ ਬਾਅਦ ਪੰਜ ਸਿੰਘਾਂ ਦੇ ਸੀਸ ਲਏ ਤੇ ਉਸ ਤੋਂ ਬਾਅਦ ਹੋਰ ਪੰਜ ਸਿੰਘ ਉੱਠੇ, ਮਹਾਰਾਜ ਅਸੀਂ ਵੀ ਸੀਸ ਦੇਣ ਵਾਸਤੇ ਤਿਆਰ ਹੈ। ਪਰ ਕਲਗੀਧਰ ਪਾਤਸ਼ਾਹ ਨੇ ਕਿਹਾ, ਨਹੀਂ, ਪੰਜ ਪਿਆਰੇ ਜਿਹੜੇ ਪੰਜ ਰਹਿਣਗੇ, ਤੁਸੀਂ ਮੁਕਤੇ ਕਰਕੇ ਪ੍ਰਸਿੱਧ ਹੋਵੋਗੇ। ਉਹਨਾਂ ਨੂੰ ਮੁਕਤੇ ਦਾ ਖਿਤਾਬ ਦਿੱਤਾ। ਜਿਸ ਵੇਲੇ ਅੰਮ੍ਰਿਤ ਛਕਾਇਆ, ਪੰਜ ਕਕਾਰੀ ਰਹਿਤ ਦੱਸੀ ਸਤਿਗੁਰੂ ਪਾਤਸ਼ਾਹ ਜੀ ਨੇ, ਤੇ ਆਪਾਂ ਪੜ੍ਹਦੇ ਨਾ, ਰਹਿਤ ਪਿਆਰੀ ਮੁਝ ਕੋ।